ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਘਰ ਵਿੱਚ ਤਿਆਰ ਕਰਾਂਗੇ ਬੇਸਣ ਦੀ ਬਰਫੀ। ਬੇਸਣ ਦੀ ਬਰਫੀ ਬਣਾਉਣ ਲਈ ਆਪਾਂ 2 ਕੌਲੀਆਂ ਬੇਸਣ ਲਿਆ, ਇੱਕ ਕੌਲੀ ਦੇਸੀ ਖੰਡ ਲਈ ਹੈ, ਇੱਕ ਕੌਲੀ ਦੇਸੀ ਘਿਓ ਲਿਆ ਤੇ ਥੋੜੇ ਜਿਹੇ ਮਗਜ਼ ਲਏ ਹੈ। ਤੇ ਲੱਡੂਆਂ ਵਾਲਾ ਪੀਲਾ ਰੰਗ ਲਿਆ। ਆਪਾਂ ਕੜਾਹੀ ਨੂੰ ਗੈਸ ਤੇ ਰੱਖ ਲਿਆ। ਹੁਣ ਆਪਾਂ ਇਸ ਦੇ ਵਿੱਚ ਬੇਸਣ ਪਾਵਾਂਗੇ। ਬੇਸਣ ਨੂੰ ਕੜਛੀ ਨਾਲ ਹਿਲਾਉਂਦੇ ਜਾਵਾਂਗੇ। ਜਦੋਂ ਆਪਣਾ ਬੇਸਣ ਗਰਮ ਹੋ ਗਿਆ, ਹੁਣ ਆਪਾਂ ਇਸ ਦੇ ਵਿੱਚ ਅੱਧਾ ਘਿਓ ਪਾਵਾਂਗੇ। ਫਿਰ ਇਸ ਨੂੰ ਕੜਛੀ ਨਾਲ ਹਿਲਾਉਂਦੇ ਜਾਵਾਂਗੇ। ਹੁਣ ਆਪਾਂ ਇਸ ਵਿੱਚ ਬਾਕੀ ਬਚਿਆ ਘਿਓ ਫਿਰ ਪਾਵਾਂਗੇ। ਫਿਰ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਜਾਵਾਂਗੇ ਤਾਂ ਜੋ ਕੋਈ ਇਸ ਵਿੱਚ ਗੰਢ ਨਾ ਬਣੇ। ਲਓ ਜੀ, ਆਪਣੇ ਬੇਸਣ ਵਿੱਚੋਂ ਖੁਸ਼ਬੂ ਆਉਣ ਲੱਗ ਗਈ ਹੈ, ਇਸ ਦਾ ਰੰਗ ਬਦਲ ਚੁੱਕਿਆ ਹੈ। ਆਪਣਾ ਬੇਸਣ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਬੰਦ ਕਰ ਦਿੱਤਾ ਹੈ ਜੀ। ਇੱਕ ਭਾਂਡਾ ਲੈ ਕੇ ਹੁਣ ਆਪਾਂ ਚਾਸ਼ਨੀ ਤਿਆਰ ਕਰਾਂਗੇ। ਇਸ ਵਿੱਚ ਆਪਾਂ ਇੱਕ ਗਲਾਸ ਪਾਣੀ ਪਾਇਆ। ਹੁਣ ਆਪਾਂ ਇਸ ਵਿੱਚ ਦੇਸੀ ਖੰਡ ਪਾਵਾਂਗੇ। ਫਿਰ ਇਸ ਨੂੰ ਆਪਾਂ ਚਮਚੇ ਜਾਂ ਕੜਛੀ ਨਾਲ ਚੰਗੀ ਤਰ੍ਹਾਂ ਹਿਲਾਉਂਦੇ ਜਾਵਾਂਗੇ। ਚਾਸ਼ਨੀ ਬਣਨ ਵਿੱਚ ਆਪਾਂ ਨੂੰ 10 ਕੁ ਮਿੰਟ ਦਾ ਸਮਾਂ ਲੱਗਿਆ। ਦੇਖੋ ਜੀ, ਆਪਣੀ ਇੱਕ ਤਾਰ ਦੀ ਚਾਸ਼ਨੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਦੇ ਵਿੱਚ ਲੱਡੂਆਂ ਵਾਲਾ ਰੰਗ ਪਾ ਲਿਆ ਤੇ ਬਰੀਕ ਕੁੱਟੀ ਹੋਈ ਇਲਾਇਚੀ ਪਾਈ ਹੈ। ਫਿਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜਾ ਜਿਹਾ ਰੰਗ ਹੋਰ ਪਾਇਆ ਆਪਾਂ ਲੱਡੂਆਂ ਵਾਲਾ। ਲਓ ਜੀ, ਹੁਣ ਆਪਾਂ ਆਪਣੀ ਚਾਸ਼ਨੀ ਨੂੰ ਭੁੰਨੇ ਹੋਏ ਬੇਸਣ ਦੇ ਵਿੱਚ ਪਾਵਾਂਗੇ। ਹੁਣ ਆਪਾਂ ਇਸ ਨੂੰ ਕੜਛੀ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਆਪਣਾ ਬੇਸਣ ਤਿਆਰ ਹੈ। ਹੁਣ ਆਪਾਂ ਥਾਲੀ ਦੇ ਵਿੱਚ ਘਿਓ ਪਹਿਲਾਂ ਹੀ ਲਗਾ ਕੇ ਰੱਖ ਲਿਆ ਸੀ ਨੀਚੇ। ਹੁਣ ਆਪਾਂ ਬੇਸਣ ਨੂੰ ਇਹਦੇ ਵਿੱਚ ਕੱਢਾਂਗੇ। ਆਪਣਾ ਬੇਸਣ ਗਰਮ ਸੀ, ਇਸ ਕਰਕੇ ਆਪਾਂ ਆਪਣੇ ਹੱਥ ਦੇ ਉੱਪਰ ਇੱਕ ਪੋਲੀਥੀਨ ਲਪੇਟ ਲਿਆ ਤਾਂ ਜੋ ਆਪਾਂ ਨੂੰ ਗਰਮ ਨਾ ਲੱਗੇ। ਹੁਣ ਆਪਾਂ ਬੇਸਣ ਨੂੰ ਦਬਾਉਂਦੇ ਜਾਵਾਂਗੇ। ਲਓ ਜੀ, ਹੁਣ ਆਪਾਂ ਇੱਕ ਕੌਲੀ ਜਾਂ ਬਾਟੀ ਲੈ ਕੇ ਬੇਸਣ ਨੂੰ ਚੰਗੀ ਤਰ੍ਹਾਂ ਪਲੇਨ ਕਰਾਂਗੇ।
ਹੁਣ ਆਪਾਂ ਇਸ ਉੱਪਰ ਕੱਟੇ ਹੋਏ ਬਦਾਮ ਤੇ ਮਗਜ਼ ਪਾਵਾਂਗੇ। ਹੁਣ ਆਪਾਂ ਹਲਕਾ ਜਿਹਾ ਹੱਥ ਨਾਲ ਦਬਾਵਾਂਗੇ ਇਹਨਾਂ ਨੂੰ। ਹੁਣ ਆਪਾਂ 4 ਕੁ ਘੰਟੇ ਲਈ ਬੇਸਣ ਨੂੰ ਫਰਿੱਜ ਦੇ ਵਿੱਚ ਰੱਖਾਂਗੇ। ਉਸ ਤੋਂ ਬਾਅਦ ਚਾਕੂ ਨਾਲ ਲਓ ਜੀ, ਆਪਣੀ ਬਰਫੀ ਬਣ ਕੇ ਤਿਆਰ ਹੈ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।